ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਸੀਗੇ। ਆਹ ਦੇਖੋ ਬਾਈ ਹਾਲ ਆ ਕਿੰਨਾ ਕਿੰਨਾ ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ ਤੇ ਲੋਕ ਦੇਖੋ, ਸਾਡੀਆਂ ਭੈਣਾਂ ਮਾਤਾਵਾਂ ਕਿੰਨੀਆਂ ਪਰੇਸ਼ਾਨ ਹੋ ਰਹੀਆਂ। ਇੱਥੇ ਤਕਰੀਬਨ ਪੂਰਾ ਹੜ੍ਹ ਵਰਗਾ ਸ਼ਹਿਰ ਦੇ ਵਿੱਚ ਮਾਹੌਲ ਬਣਿਆ ਹੋਇਆ। ਇਹ ਮੇਨ ਬਾਜ਼ਾਰ ਆ ਬਾਈ ਜੀ, ਮੇਨ ਬਾਜ਼ਾਰ ਦਾ ਹਾਲ ਇਹ ਆ, ਠੀਕ ਆ। ਸਾਡਾ ਮਕਸਦ ਇਹੀ ਹੈ ਕਿ ਜਨਤਾ ਨੂੰ ਸੱਚ ਦਿਖਾਣਾ। ਉਹ ਦੇਖੋ ਗੱਡੀ, ਦੇਖੋ ਗੱਡੀ ਦੇ ਟਾਇਰ ਡੁੱਬ ਗਏ ਆ। ਸਾਡਾ ਮੋਟਰਸਾਈਕਲ ਕਿਸੇ ਵੀ ਸਮੇਂ ਬੰਦ ਹੋ ਸਕਦਾ। ਐਦਾਂ ਲੱਗਦਾ ਜਿਵੇਂ ਆਪਾਂ ਸਤਲੁਜ ਦਰਿਆ ਦੇ ਵਿੱਚ ਫਿਰ ਰਹੇ ਹਾਂ। ਆਹ ਦੇਖੋ ਬਾਈ, ਆਹ ਹਾਲ ਆ, ਕਿਸੇ ਵੀ ਸਮੇਂ ਸਾਡਾ ਮੋਟਰਸਾਈਕਲ ਵੀ ਬੰਦ ਹੋ ਸਕਦਾ। ਬਾਈ ਜੀ ਠੀਕ ਠਾਕ ਹੋ? ਆਹ ਦੇਖੋ, ਆਹ ਹਾਲ ਆ ਬਾਈ ਜੀ, ਸਤਲੁਜ ਦਰਿਆ ਵਰਗਾ ਪੂਰਾ ਦ੍ਰਿਸ਼ ਆ ਤੇ ਇੰਨਾ ਗੰਦਾ ਹਾਲ ਆ ਸਾਡੇ ਸ਼ਹਿਰ ਦਾ। ਦੇਖੋ ਕੋਈ ਪਾਣੀ ਦਾ ਨਿਕਾਸ ਨਹੀਂ ਹੈ, ਪਰੇਸ਼ਾਨ ਨੇ ਸਾਡੇ ਲੋਕ ਇੱਥੋਂ ਦੇ। ਪੂਰਾ ਸਤਲੁਜ ਦਰਿਆ ਬਣਿਆ ਹੋਇਆ। ਸਾਡੀਆਂ ਮਾਤਾਵਾਂ ਭੈਣਾਂ ਦੇਖੋ ਕਿੰਨੀਆਂ ਪਰੇਸ਼ਾਨ ਹੋ ਰਹੀਆਂ ਨੇ। ਆਹ ਦੇਖੋ ਅਸੀਂ ਪਾਣੀ, ਤੁਸੀਂ ਬਾਈ ਜੀ ਪਾਣੀ ਦੇਖੋ ਤਿੰਨ ਤਿੰਨ ਫੁੱਟ ਆ ਤੇ ਕੋਈ ਇੱਥੇ ਕੋਈ ਕੱਢਣ ਦਾ ਪ੍ਰਬੰਧ ਨਹੀਂ ਹੈਗਾ। ਆਹ ਹਾਲ ਆ।
ਕਮੇਟੀ ਡੁੱਬੀ ਹੋਈ ਕਮੇਟੀ, ਕੌਂਸਲ ਦੀ ਕਮੇਟੀ ਡੁੱਬੀ ਹੋਈ ਹੈ।
ਆਹ ਦੇਖੋ ਜੀ, ਆਹ ਨਗਰ ਕੌਂਸਲ ਦੀ ਕਮੇਟੀ ਆ ਹੈ, ਜਿੱਥੇ ਕਿੰਨੇ ਵਰਕਰ ਨੇ, ਮੈਂ ਕਹਿੰਦਾ ਤਿੰਨ ਸੌ ਚਾਰ ਸੌ ਵਰਕਰ ਹੋਊਗਾ ਨਗਰ ਕੌਂਸਲ। ਅੱਜ ਨਗਰ ਕੌਂਸਲ ਹੀ ਡੁੱਬੀ ਹੋਈ ਆ ਬਾਈ। ਆ ਜਾਓ ਭਾਈ ਇੱਧਰ ਨੂੰ ਚੱਲੋ, ਕੋਈ ਗੱਲ ਨਹੀਂ, ਆਪਾਂ ਵੀ ਡੁੱਬ ਜਾਵਾਂਗੇ, ਕੋਈ ਚੱਕਰ ਨਹੀਂ, ਦਿਖਾਣਾ ਸਾਡਾ ਜ਼ਰੂਰੀ ਆ। ਆਹ ਹਾਲ ਆ ਬਾਈ, ਆਹ ਹਾਲ ਆ। ਦੇਖੋ ਆਹ ਨਗਰ ਕੌਂਸਲ ਆ ਸਾਹਮਣੇ। ਸਾਡਾ ਮੋਟਰਸਾਈਕਲ ਕਿਸੇ ਵੀ ਸਮੇਂ ਜਵਾਬ ਦੇ ਸਕਦਾ ਤੇ ਇਹ ਮੈਨੂੰ ਲੱਗਦਾ ਜਵਾਬ ਦੇ ਗਿਆ। ਕੋਈ ਗੱਲ ਨਹੀਂ, ਰੇਸ ਦੇ ਕੇ ਰੱਖੋ, ਰੇਸ ਦੇ ਕੇ, ਆ ਰੇਸ ਦੇ ਕੇ। ਆਹ ਹਾਲ ਆ ਬਾਈ, ਆਹ ਹਾਲ। ਬਚਾਅ ਹੋਇਆ ਤੁਹਾਡਾ, ਬਚਾਅ ਹੋਇਆ ਕਿਸੇ ਵੀ ਟਾਈਮ। ਉਹ ਬਾਈ ਜੀ ਅਸੀਂ ਦਿਖਾਣਾ ਸੀ ਤੁਹਾਨੂੰ ਹਾਲ ਸ਼ਹਿਰ ਦਾ ਤੇ ਕਿੰਨਾ ਬੁਰਾ ਹਾਲ ਆ ਸਾਡੇ ਸ਼ਹਿਰ ਦਾ। ਬਾਈ ਜੀ ਤੁਹਾਨੂੰ ਇਹ ਚੀਜ਼ ਦਿਖਾਈ ਅਸੀਂ, ਜਿਹੜੀ ਨਗਰ ਕੌਂਸਲ ਦੀ ਕਮੇਟੀ ਆ, ਜਦੋਂ ਉਹ ਪਾਣੀ 'ਚ ਡੁੱਬੀ ਹੋਈ ਹੈ ਤਾਂ ਫਿਰ ਆਮ ਜਨਤਾ ਦਾ ਕੀ ਹਾਲ ਹੋਊਗਾ, ਆਮ ਘਰਾਂ ਦਾ ਕੀ ਹਾਲ ਹੋਊਗਾ। ਉਹ ਤੁਹਾਨੂੰ ਵੀਰੋ ਸੱਚ ਦਿਖਾਉਣਾ ਅਸੀਂ ਦਿਖਾਉਣਾ ਚਾਹੁੰਦੇ ਸੀ ਸਾਨੂੰ ਸ਼ਹਿਰ ਦੇ ਹਾਲਾਤ, ਠੀਕ ਆ। ਕੋਈ ਬੰਦਾ ਨਹੀਂ ਇਸ ਚੀਜ਼ ਵੱਲ। ਆ ਦੇਖੋ, ਮੈਂ ਕਹਿੰਦਾ ਚਾਰ ਚਾਰ ਫੁੱਟ ਪਾਣੀ ਆ, ਸਾਡੀਆਂ ਭੈਣਾਂ ਦੇਖੋ ਕਿਵੇਂ ਜਾ ਰਹੀਆਂ ਪਾਣੀ 'ਚ। ਆਹ ਹਾਲ ਆ ਬਾਈ ਗਲੀਆਂ ਦਾ।